ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Everyday With Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਦੇਖੋ, ਹੁਣ ਨਾ ਥੋੜ੍ਹਾ ਜਿਹਾ ਫਾਰਮ ਦੀਆਂ ਵੀਡੀਓ ਆਪਣੀਆਂ ਲੇਟ ਹੋ ਜਾਂਦੀਆਂ ਨੇ, ਕਿਉਂਕਿ ਹੁਣ ਫਸਲ ਦੀ ਕਟਾਈ ਝੋਨੇ ਦੀ ਸ਼ੁਰੂ ਹੋ ਗਈ ਤੇ ਕੁਛ ਉੱਧਰ ਉਲਝ ਜਾਂਦੇ ਆ। ਅੱਜ ਵੀ ਵੀਡੀਓ ਬਣਾਉਣ 'ਚ ਥੋੜ੍ਹੀ ਜਿਹੀ ਦੇਰੀ ਹੋ ਗਈ। ਜੇ ਆਪਾਂ ਫਾਰਮ ਦੀ ਗੱਲ ਕਰੀਏ, ਫਾਰਮ ਦਾ ਅੱਜ 28ਵਾਂ ਦਿਨ ਸ਼ੁਰੂ ਹੋ ਗਿਆ। 28ਵੇਂ ਦਿਨ ਤੇ ਆਪਾਂ ਵੇਟ ਕਰਦੇ ਹੁੰਦੇ ਆ ਬੱਚੇ ਦਾ। ਵੇਟ ਆਪਣੇ ਚਿਕਸ ਦਾ 1.5 ਕਿਲੋ ਅੱਜ ਵੇਟ ਆਇਆ, ਤਾਂ ਵਧੀਆ ਸਫੀਸ਼ੈਂਟ ਵੇਟ ਆ। 28 ਦਿਨਾਂ ਦਾ 1.5 ਕਿਲੋ ਵਜਨ ਠੀਕ ਆ, ਜਿਹੜੇ ਹਿਸਾਬ ਨਾਲ ਫੀਡ ਖਾਧੀ ਆ। ਫੀਡ ਆਪਣਾ ਬੱਚਾ ਹੁਣ ਐ ਮੰਨ ਕੇ ਚੱਲੋ ਵੀ 23 ਬੋਰੀਆਂ ਪਰ ਡੇ ਦੀਆਂ ਲੈਣ ਲੱਗ ਗਿਆ। ਤੇ ਜਿਹੜਾ ਪਾਣੀ ਸੀ ਉਹ ਨੀਲੇ ਥੋਥੇ ਦੇ ਕੋਰਸ ਤੋਂ ਬਾਅਦ ਘਟੀ ਜਾਂਦਾ, ਤਾਂ ਆਪਾਂ ਨੀਲੇ ਥੋਥੇ ਦੇ ਕੋਰਸ ਤੋਂ ਬਾਅਦ ਦਵਾਈ ਚਲਾਤੀ ਸੀ ਨੀਰੀ, ਉਹਦੇ ਨਾਲ ਬੱਚਾ ਪਾਣੀ ਵਧੀਆ ਕੰਜ਼ਿਊਮ ਕਰ ਰਿਹਾ। ਜਿਹੜੀ ਹੁਣ ਦੀ ਪੋਜੀਸ਼ਨ ਆ, ਬੱਚਾ ਵਧੀਆ ਪਾਣੀ ਪੀ ਰਿਹਾ, ਵਧੀਆ ਫੀਡ ਖਾ ਰਿਹਾ। ਤੇ ਬਾਕੀ ਜਿਹੜੀ ਆਪਾਂ ਕਰੀਏ ਗੁਡਾਈ ਦੀ ਗੱਲ ਆ, ਦੇਖੋ ਗੁਡਾਈ ਆਪਾਂ ਪ੍ਰੋਪਰ ਕਰ ਰਹੇ ਹਾਂ, ਸ਼ੈੱਡ ਜਮਾਂ ਸੁੱਕਾ ਤੁਹਾਨੂੰ ਮਿਲੂਗਾ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇਸ ਤਰ੍ਹਾਂ ਹੀ ਗੁਡਾਈ ਕਰਕੇ ਤਾਂ ਤੁਸੀਂ ਆਪਦਾ ਜਿਹੜਾ ਲੀਟਰ ਆ ਉਹਨੂੰ ਸੁੱਕਾ ਹੀ ਰੱਖਣਾ। ਇਹ ਜਿਹੜੀਆਂ ਹੁਣ ਜਿਵੇਂ ਆਪਣੀ ਜੀਰੀ ਦੀ ਫਸਲ ਪੱਕੀ ਹੋਈ ਆ, ਇਹ ਫਸਲ ਵੀ ਆਪਣੀ ਪੱਕ ਰਹੀ ਆ, ਕਿਉਂਕਿ 40 ਦਿਨਾਂ ਦੇ ਆਪਾਂ ਇਹਦੀ ਲਿਫਟਿੰਗ ਕਰਾ ਦਿਆਂਗੇ ਬੱਚੇ ਦੀ। ਤੇ ਆਪਾਂ ਇਹਨੂੰ ਹੁਣ ਇਹ ਤੇ ਪੂਰਾ ਧਿਆਨ ਦੇਣ ਦੀ ਲੋੜ ਆ। ਆਪਣਾ ਤਾਂ ਥੋੜ੍ਹਾ ਜਿਹਾ ਬੈਸਟ ਹੋ ਗਿਆ ਕੰਮ ਵੀ ਜਦੋਂ ਨੂੰ ਧੂੰਆਂ ਹੋਣਾ, ਉਦੋਂ ਪਹਿਲਾਂ ਪਹਿਲਾਂ ਆਪਣਾ ਬੱਚਾ ਲਿਫਟ ਹੋ ਜੂ, ਤਾਂ ਜਿਹੜੀ ਧੂੰਏਂ ਵਾਲੀ ਮਾਰ ਆ ਉਹ ਇਹਨੂੰ ਪੈਣੀ ਨਹੀਂ। ਤੇ ਬਾਕੀ ਜੇ ਆਪਾਂ ਇਸ ਟਾਈਮ ਦੀ ਗੱਲ ਕਰੀਏ, 28 ਦਿਨਾਂ ਤੋਂ ਲੀਵਰ ਚਲਾਉਣਾ ਬਹੁਤ ਜ਼ਰੂਰੀ ਆ। ਲੀਵਰ ਟੌਨਿਕ ਵੀ ਤੁਸੀਂ ਰੈਗੂਲਰ ਰੱਖੋ, ਆਪਾਂ ਵੀ ਰੱਖਿਆ ਹੋਇਆ। ਆਪਾਂ ਇਸ ਟਾਈਮ ਬਰੋਟੋਨ ਵਰਤਦੇ ਹਾਂ, ਕਿਉਂਕਿ ਬਰੋਟੋਨ ਦੇ ਰਿਜ਼ਲਟ ਜਿਹੜੇ ਨੇ ਉਹ ਬੈਸਟ ਆ ਰਹੇ ਨੇ। ਆਪਾਂ ਨੂੰ ਕਾਫੀ ਸਮਾਂ ਹੋ ਗਿਆ ਬਰੋਟੋਨ ਵਰਤਦਿਆਂ ਨੂੰ, ਉਹਦੇ ਨਾਲ ਰਿਜ਼ਲਟ ਠੀਕ ਨੇ। ਜਿਹੜਾ ਆਪਾਂ ਨੀਲੇ ਥੋਥੇ ਦਾ ਕੋਰਸ ਕਰਾਇਆ ਸੀ, ਉਹਦੇ ਨਾਲ ਬੱਚਾ ਥੋੜ੍ਹਾ ਜਿਹਾ ਪਾਣੀ ਦੀ ਕੰਜੰਪਸ਼ਨ ਘੱਟ ਗਿਆ ਸੀ, ਤਾਂ ਆਪਾਂ ਨੀਰੀ ਦਾ ਕੋਰਸ 2 ਦਿਨ ਹੋਰ ਕਰਾਤਾ, ਉਹਦੇ ਨਾਲ ਬੱਚਾ ਪਾਣੀ ਵਧੀਆ ਲੈਣ ਲੱਗ ਗਿਆ। ਤਾਂ ਆਪਣੀ ਮੋਰਟੈਲਿਟੀ ਵੀ ਕੰਟਰੋਲ 'ਚ ਆ, 4-5, 4-5 ਡੇਲੀ ਦੀ ਮੋਰਟੈਲਿਟੀ ਆ। ਦੇਖੋ, ਇਹ ਨਾਰਮਲ ਹੈ, 8-9 ਹਜ਼ਾਰ ਬੱਚੇ 'ਚ ਇੰਨੀ ਮੋਰਟੈਲਿਟੀ ਆ ਜਿਹੜੀ ਉਹ ਹੋਣੀ ਹੋਣੀ ਆ। ਬਾਕੀ ਹਵਾ ਵੀ ਹੁਣ ਵਧੀਆ ਚੱਲਦੀ ਆ, ਪੱਖੇ ਵੀ ਆਪਣੇ ਲਾਏ ਹੋਏ ਨੇ, ਪਰ ਰਾਤ ਨੂੰ ਪੱਲੀਆਂ ਹੁਣ ਉੱਪਰ ਕਰਨ ਦਾ ਸਮਾਂ, ਉੱਪਰ ਥੋੜ੍ਹੀਆਂ ਥੋੜ੍ਹੀਆਂ ਕਰਨੀਆਂ ਪੈਂਦੀਆਂ ਨੇ। ਤੇ ਦਿਨ 'ਚ ਆਪਾਂ ਸਾਰੀਆਂ ਪੱਲੀਆਂ ਖੋਲ੍ਹ ਕੇ ਪੱਖੇ ਚੱਲਦੇ ਨੇ, ਟੈਂਪਰੇਚਰ ਅਪ ਡਾਊਨ ਹੁੰਦਾ। ਜਿਸ ਦਿਨ ਤੁਹਾਨੂੰ ਲੱਗੇ ਵੀ ਜ਼ਿਆਦਾ ਗਰਮੀ ਆ ਜਾਂ ਮੌਸਮ ਰਾਤ ਨੂੰ ਠੰਡਾ ਰਿਹਾ, ਦਿਨੇ ਗਰਮ ਹੋ ਗਿਆ, ਤਾਂ ਤੁਸੀਂ ਉਸ ਦਿਨ ਪੈਰਾਸੀਟਾਮੋਲ ਦੀਆਂ ਗੋਲੀਆਂ ਵਰਤਣੀਆਂ ਨਹੀਂ ਭੁੱਲਣੀਆਂ। ਤੇ ਅੱਜ ਤੱਕ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਇੱਕ ਨਵੇਂ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।